ਬਾਬਾ ਸਾਹਿਬ ਤੇਰੀ ਸੋਚ ਤੇ जब तक सूरज चांद रहेगा, बाबा तेरा नाम रहेगा। जब तक सूरज चांद रहेगा, बाबा तेरा नाम रहेगा। ਬਾਬਾ ਸਾਹਿਬ ਤੇਰੀ ਸੋਚ ਤੇ।
ਭਾਰਤੀ ਸਫਾਈ ਮਜ਼ਦੂਰ ਸੰਘ ਅਤੇ jaibheemmunch ਦੇ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਸਮਰਪਿਤ ਦੋ ਹਜ਼ਾਰ ਪੱਚੀ ਦਾ ਕੈਲੰਡਰ ਕੀਤਾ ਗਿਆ ਲਾਂਚ। ਜੀ ਹਾਂ, ਅੱਜ ਨਗਰ ਕੌਂਸਲ ਰਾਜਪੁਰਾ ਵਿਖੇ ਭਾਰਤੀ ਮਜ਼ਦੂਰ ਸੰਘ ਦੇ ਪ੍ਰਧਾਨ ਜਸਵੀਰ ਨਾਹਰ ਅਤੇ ਉਪ ਪ੍ਰਧਾਨ ਸੁਖਜਿੰਦਰ ਸੁੱਖੀ ਵੱਲੋਂ ਇੱਕ ਧਾਰਮਿਕ ਆਯੋਜਨ ਕਰਵਾਇਆ ਗਿਆ, ਜਿਸ ਦੇ ਵਿੱਚ ਭਾਰਤ ਰਤਨ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਸਮਰਪਿਤ jaibheem ਕੈਲੰਡਰ ਦੋ ਹਜ਼ਾਰ ਪੱਚੀ ਲਾਂਚ ਕੀਤਾ ਗਿਆ। ਇਸ ਮੌਕੇ ਦੇ ਉੱਤੇ jaibheemmunch ਦੇ ਪ੍ਰਧਾਨ ਸੁਖਜਿੰਦਰ ਸੁੱਖੀ ਨੇ ਆਖਿਰ ਕੀ ਦੱਸਿਆ, ਇਹ ਸੁਣਦੇ ਹਾਂ। ਰਾਜਪੁਰਾ ਤੋਂ I B N Punjab news ਦੇ ਲਈ ਚੀਫ ਐਡੀਟਰ ਹਿਮਾਂਸ਼ੂ ਹੈਰੀ ਦੀ ਰਿਪੋਰਟ।
ਹਾਂਜੀ ਪ੍ਰਧਾਨ ਜੀ, ਅੱਜ ਕੈਲੰਡਰ ਰਿਲੀਜ਼ ਕੀਤਾ ਹੈ jaibheem ਵਾਲਾ, ਕੀ ਕਹਿਣਾ ਸੀ?
ਦੇਖੋ, ਹਰ ਸਾਲ ਦੀ ਤਰ੍ਹਾਂ ਜਿਹੜਾ jaibheem ਕੈਲੰਡਰ ਹੈ, ਅੱਜ ਤੀਜਾ ਸਾਲ ਹੈ, ਭਾਰਤੀ ਸਫਾਈ ਮਜ਼ਦੂਰ ਸੰਘ ਤੇ jaibheemmunch ਦੇ ਸਾਂਝੇ ਉਪਰਾਲੇ ਵੱਲੋਂ ਅੱਜ ਅਸੀਂ ਲਾਂਚ ਕਰ ਰਹੇ ਹਾਂ। ਤੇ ਜਿਹੜਾ ਇਹ ਸਾਡਾ ਸਾਲ ਹੈ, ਜਿਵੇਂ ਅਸੀਂ ਪਹਿਲਾਂ ਤੋਂ ਹੀ ਦੱਸਦੇ ਹਾਂ, ਸਾਡੀ ਜ਼ਿੰਦਗੀ ਹੈ ਜਿਹੜੀ ਉਹ ਵੀ ਬਾਬਾ ਸਾਹਿਬ ਨੂੰ ਸਮਰਪਿਤ ਹੈ, ਤੇ ਉਸੇ ਤਹਿਤ ਸਾਡਾ ਦੋ ਹਜ਼ਾਰ ਪੱਚੀ ਦਾ ਕੈਲੰਡਰ ਤੇ ਸਾਡੀ ਜਿਹੜੀ ਇਹ ਸਾਲ ਹੈ ਬਾਬਾ ਸਾਹਿਬ ਲਈ ਸਮਰਪਿਤ ਹੈ ਅਸੀਂ।
ਪ੍ਰਧਾਨ ਜੀ, ਕੈਲੰਡਰ ਤਾਂ ਲਾਂਚ ਕੀਤਾ, ਹੋਰ ਕੁਝ ਮਤਲਬ ਉਪਰਾਲਾ ਵੀ ਕਰੋਗੇ ਐਤਕੀ ਇਸ ਸਾਲ?
ਅ, ਦੇਖੋ, ਬਾਬਾ ਸਾਹਿਬ ਲਈ ਜਿੱਥੇ ਜਿੱਥੇ ਆਵਾਜ਼ ਚੱਕਣ ਦੀ ਲੋੜ ਪੈਂਦੀ ਹੈ, ਉੱਥੇ ਉੱਥੇ ਅਸੀਂ ਆਪਣੀ ਆਵਾਜ਼ ਬੁਲੰਦ ਕਰਦੇ ਰਹੇ ਹਾਂ, ਤੇ ਜਿਵੇਂ ਸਮੇਂ ਮੁਤਾਬਕ ਕੋਈ ਜਿਵੇਂ ਦੀ ਲੋੜ ਹੋਏਗੀ, ਉਸ ਮੁਤਾਬਕ ਅਸੀਂ ਬਿਲਕੁਲ ਆਵਾਜ਼ ਆਪਣੀ ਬੁਲੰਦ ਰੱਖਾਂਗੇ।
ਜਿਸ ਤਰੀਕੇ ਨਾਲ ਬਾਬਾ ਸਾਹਿਬ ਨੇ ਆਪਾਂ ਨੂੰ ਬੋਲਣ ਦਾ ਹੱਕ ਦਿੱਤਾ ਹੈ ਨਾ, ਪਿਛਲੇ ਦਿਨੋਂ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਅਮਿਤ ਸ਼ਾਹ ਦੀ, ਅ, ਜਿਨ੍ਹਾਂ ਨੇ ਬਾਬਾ ਸਾਹਿਬ ਬਾਰੇ ਕੁਝ ਟਿੱਪਣੀ ਕੀਤੀ ਸੀ, ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ?
ਦੇਖੋ, ਜਿਹੜਾ ਸਾਡਾ ਅਮਿਤ ਸ਼ਾਹ ਨੇ ਉਹਦੀ ਬਾਬਾ ਸਾਹਿਬ ਬਾਰੇ ਇੱਕ ਟਿੱਪਣੀ ਕਰੀ ਸੀਗੀ, ਉਹਦਾ ਅਸੀਂ ਪੁਰਜੋਰ ਰਾਜਪੁਰੇ 'ਚ ਜਿਹੜਾ ਆ ਅਸੀਂ ਵਿਰੋਧ ਵੀ ਕਰਿਆ ਸੀਗਾ, ਉਹਨਾਂ ਦਾ ਪੁਤਲਾ ਵੀ ਫੂਕਿਆ ਸੀਗਾ। ਤੇ ਅਸੀਂ ਹਰ ਇੱਕ ਜਿਹੜੇ ਸਾਡੇ ਸਮਾਜ ਦੇ ਹਿਤੈਸ਼ੀ ਆ, ਉਹਨਾਂ ਨੂੰ ਵੀ ਕਹਿੰਦੇ ਆ ਕਿ ਇਹੋ ਜਿਹੇ ਜਿਹੜੇ ਆ ਸੰਕੀ ਲੀਡਰ, ਇਹਨਾਂ ਨੂੰ ਨੱਥ ਪਾਉਣ ਦੀ ਲੋੜ ਹੈ ਤੇ ਇਹਨਾਂ ਦਾ ਬਾਈਕਾਟ ਕਰਨ ਦੀ ਵੀ ਲੋੜ ਹੈ। ਵਾਦੀ ਆ ਆਲ ਪੇਰੈਂਟਸ ਐਸੋਸੀਏਸ਼ਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਧਮੋਲੀ ਜੀ, ਜਿਹੜੇ ਸਾਡੇ ਇਸ ਪ੍ਰੋਗਰਾਮ ਨੂੰ ਅਗਵਾਈ ਦੇਣ ਆਏ ਆ, ਤੇ ਉਹਨਾਂ ਵੱਲੋਂ ਇਹ ਜਿਹੜਾ ਕੈਲੰਡਰ ਲਾਂਚ ਕੀਤਾ ਗਿਆ। ਤੇ ਜਿਵੇਂ ਉਹਨਾਂ ਦੇ ਵੀ ਜਿਹੜੀ ਐਸੋਸੀਏਸ਼ਨ ਹੈ, ਉਹ ਵੀ ਹਮੇਸ਼ਾ ਲੋਕਾਂ ਹਿੱਤ ਲਈ ਤੇ ਸੰਘਰਸ਼ ਕਰਦੀ ਰਹੀ ਹੈ, ਉਵੇਂ ਹੀ ਸਾਡੀ ਹੈ, ਤੇ ਅਸੀਂ ਸਾਰੇ ਇਸ ਮੰਚ 'ਚ ਇਕੱਠੇ ਹਾਂ ਤੇ ਅਸੀਂ ਬੜੇ ਧੰਨਵਾਦੀ ਹਾਂ ਗੁਰਪ੍ਰੀਤ ਸਿੰਘ ਧਮੋਲੀ ਜੀ ਦਾ।
ਜੀ, ਦੋ ਹਜ਼ਾਰ ਪੱਚੀ ਦਾ ਸ਼ਾਨਦਾਰ ਕੈਲੰਡਰ ਲਾਂਚ ਕੀਤਾ, ਕਿਆ ਕਹਿਣਾ ਚਾਹੋਗੇ?
ਮੇਰਾ ਨਾਮ ਜਸਵੀਰ ਕੁਮਾਰ ਹੈ, ਮੈਂ ਭਾਰਤੀ ਸਫਾਈ ਮਜ਼ਦੂਰ ਸੰਘ ਪ੍ਰਧਾਨ ਹੈ ਰਾਜਪੁਰਾ ਨਗਰ ਕੌਂਸਲ ਦੇ ਵਿੱਚ। ਅੱਜ ਅਸੀਂ jaibheem ਕੈਲੰਡਰ ਲਾਂਚ ਕੀਤਾ ਦੋ ਹਜ਼ਾਰ ਪੱਚੀ ਦਾ। ਅੱਜ ਸਾਡੇ ਨਾਲ ਦਫ਼ਤਰੀ ਸਟਾਫ ਨਗਰ ਕੌਂਸਲ ਦਾ ਸਾਰਾ ਹੀ ਤੇ ਸਾਡੇ ਨਾਲ ਬਹੁਤ ਸਾਰੇ ਇਕੱਠ ਕਰਿਆ, ਸਫਾਈ ਸੇਵਕ ਸਾਡੇ ਭੈਣ ਭਾਈ ਆਏ ਹੋਏ ਆ। ਅਸੀਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਅਸੀਂ ਅੱਜ ਖਾਸ ਤੌਰ ਤੇ ਗੁਰਪ੍ਰੀਤ ਮੌਲੀ ਜੀ ਨੂੰ ਸੱਦਾ ਦਿੱਤਾ ਸੀ, ਸਾਡੇ ਸੱਦੇ ਇੱਕ ਸੱਦੇ ਤੇ ਉਹ ਸਾਡੇ ਵਿੱਚ ਹਾਜ਼ਰ ਹਨ। ਅੱਜ ਦੇ ਮੁੱਖ ਮਹਿਮਾਨ ਸਾ- ਮੁੱਖ ਮਹਿਮਾਨ ਸਾਡੇ ਗੁਰਪ੍ਰੀਤ ਮੌਲੀ ਜੀ ਆ ਤੇ ਸਾਡੇ ਭੀਮ ਮੰਚ ਦੇ ਪ੍ਰਧਾਨ ਸਾਡੇ ਸੁੱਖੀ ਵੀਰ ਜੀ ਤੇ ਹੋਰ ਸਾਡੀ ਭਾਰਤੀ ਮਜ਼ਦੂਰ ਸੰਘ ਦੀ ਸਾਰੀ ਟੀਮ ਸ- ਇੱਥੇ ਮੌਜੂਦ ਹੈ ਤੇ ਸਾਰੇ ਸਫਾਈ ਸੇਵਕ ਮੌਜੂਦ ਹੈ ਤੇ ਅਸੀਂ ਅੱਜ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਭੀਮ ਮੰਚ ਦਾ ਕੈਲੰਡਰ ਅਸੀਂ ਅੱਜ ਰਿਲੀਜ਼ ਕੀਤਾ ਹੈਗਾ। ਧੰਨਵਾਦ ਤੁਹਾਡਾ।
ਧਮੋਲੀ ਜੀ, ਦੋ ਹਜ਼ਾਰ ਪੱਚੀ ਦਾ ਕੈਲੰਡਰ ਲਾਂਚ ਕੀਤਾ ਹੈ ਤੇ ਸੁੱਖੀ ਜੀ ਨੇ ਤੁਹਾਡੀ ਤਾਰੀਫ ਵੀ ਕੀਤੀ ਹੈ। ਵੈਸੇ ਵੀ ਸਮਾਜ ਸੇਵੀ ਸੰਸਥਾ ਜਿਹੜੇ ਵੀ ਹੁੰਦੇ ਆ, ਕੰਮ ਹੁੰਦੇ ਆ, ਤੁਸੀਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋ। ਕਿਆ ਕਹਿਣਾ ਚਾਹੋਗੇ ਅੱਜ ਜਿਹੜਾ ਇਹ ਕੈਲੰਡਰ ਲਾਂਚ?
ਸਭ ਤੋਂ ਪਹਿਲਾਂ ਮੈਂ ਭਾਰਤੀ ਮਜ਼ਦੂਰ ਸੰਘ ਦੇ ਪ੍ਰਧਾਨ ਜਸਵੀਰ ਜੀ ਦਾ, jaibheemmunch ਦੇ ਪ੍ਰਧਾਨ ਸੁਖਵਿੰਦਰ ਸੁੱਖੀ ਜੀ ਦਾ, ਇਹਨਾਂ ਦਾ ਮੈਂ ਬਹੁਤ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਅੱਜ ਇਸ ਲਾਇਕ ਸਮਝਿਆ ਤੇ ਮੈਨੂੰ ਆਪਣੇ ਰਾਜਪੁਰੇ ਦੇ ਜਿਹੜੇ ਸਾਡੇ ਸ਼ਹਿਰ ਨੂੰ ਅਹਿਮ ਯੋਗਦਾਨ ਪਾ ਰਹੇ ਨੇ, ਕਿਉਂਕਿ ਜੇ ਇੱਕ ਦਿਨ ਨਾ ਅੱਜ ਕੰਮ ਤੇ ਆਉਣ, ਸਾਰੇ ਸ਼ਹਿਰ ਦੇ ਵਿੱਚ ਹਾਹਾਕਾਰ ਮਚ ਜੇ। ਤੇ ਇਹ ਆਪਣੀ ਦਿਨ ਨਹੀਂ ਦੇਖਦੇ, ਧੁੱਪ ਨਹੀਂ ਦੇਖਦੇ, ਰਾਤ ਨਹੀਂ ਦੇਖਦੇ, ਹਰ ਟਾਈਮ ਆਪਣੇ ਸ਼ਹਿਰ ਵਾਸਤੇ ਸੇਵਾ ਵਿੱਚ ਹਾਜ਼ਰ ਨੇ। ਇਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਤੇ ਸੰਗਤ ਦੇ ਦਰਸ਼ਨ ਕਰਨ ਦਾ ਸੁਭਾਗ ਸਮਝਿਆ। jaibheemmunch, ਇਹਨਾਂ ਸਾਰੇ ਵੀਰ, ਸਾਡੇ ਜਿਹੜੇ ਵੀਰ ਨੇ, ਇਹਨਾਂ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਜੈ ਭੀਮ ਜਿਹੜਾ ਕੈਲੰਡਰ ਅੱਜ ਲਗਾਤਾਰ ਤੀਜੇ ਸਾਲ ਜਾਰੀ ਕੀਤਾ ਤੇ ਇਹਨਾਂ ਦਾ ਸਾਨੂੰ ਸੱਦਣ ਤੇ ਵੀ ਬਹੁਤ ਬਹੁਤ ਧੰਨਵਾਦ। ਤੇ ਅੱਗੇ ਤੋਂ ਅਸੀਂ ਜਿਵੇਂ ਇਹ ਕਹਿਣਗੇ ਜਾਂ ਇਹਨਾਂ ਦੀਆਂ ਕੋਈ ਵੀ ਹੋਰ ਮੰਗਾਂ ਜਿਹੜੀ ਮਤਲਬ ਕਿ ਮੇਰੇ ਲਾਇਕ ਹੋਣ, ਮੇਰੇ ਕੋਲ ਕੋਈ ਹਜੇ ਕੋਈ ਇੰਨਾ ਪਾਵਰ ਵਾਲਾ ਅਹੁਦਾ ਤਾਂ ਹੈ ਨਹੀਂਗਾ, ਪਰ ਫਿਰ ਵੀ ਮੈਂ ਆਪਣੇ ਵੀਰਾਂ ਨਾਲ ਖੜ੍ਹਿਆ, ਜਿੱਥੇ ਕਹਿਣਗੇ ਉੱਥੇ ਹਾਜ਼ਰ ਹਾਂ ਜਿੰਨੇ ਜੋਗਾ।
ਤੁਸੀਂ ਬਿਨਾਂ ਪਾਵਰ ਤੋਂ ਹੀ ਲੋਕਾਂ ਦੀ ਬੜੀ ਮਦਦ ਕਰ ਰਹੇ ਹੋ।
ਨਹੀਂ ਚਲੋ ਕੋਈ ਗੱਲ ਨਹੀਂ, ਇਹ ਤਾਂ ਤੁਹਾਡਾ ਬੜੱਪਣ ਹੈ, ਆਪਾਂ ਜਿੰਨੇ ਜੋਗੇ ਹੈਗੇ ਉਨੇ ਜੋਗੇ ਹਾਜ਼ਰ ਹਾਂ।
ਠੀਕ ਹੈ।
ਵੀਰ ਜੀ, ਕੀ ਕਹਿਣਾ ਹੈ, ਅੱਜ ਜੋ ਕੈਲੰਡਰ ਲਾਂਚ ਹੋਇਆ ਔਰ ਸਫਾਈ ਮਜ਼ਦੂਰ ਯੂਨੀਅਨ ਵੱਲੋਂ ਤੇ jaibheem ਵੱਲੋਂ?
ਮੈਂ ਅਨਿਲ ਕੁਮਾਰ, ਨਗਰ ਕੌਂਸਲ ਇੰਪਲਾਈਜ਼ ਯੂਨੀਅਨ ਦਾ ਪ੍ਰਧਾਨ, ਅੱਜ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਆਪਣੇ ਸਾਰੇ ਮੁਲਾਜ਼ਮਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਾਡੇ ਭਾਰਤੀਯ ਸਫਾਈ ਮਜ਼ਦੂਰ ਯੂਨੀਅਨ ਸੰਘ ਦੇ ਪ੍ਰਧਾਨ ਜਸਵੀਰ ਜੀ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਜਾਂਦਾ, ਹਰ ਸਾਲ ਉਪਰਾਲਾ ਕੀਤਾ ਜਾਂਦਾ ਹੈ। ਇਹਦੇ ਇਸ ਮੌਕੇ ਤੇ ਕੈਲੰਡਰ ਰਿਲੀਜ਼ ਕੀਤਾ ਜਾਂਦਾ ਹੈ ਤੇ ਮੁੱਖ ਸ਼ਖਸੀਅਤਾਂ ਨੂੰ ਇੱਥੇ ਸਨਮਾਨਿਤ ਕੀਤਾ ਜਾਂਦਾ ਹੈ। ਸਾਰੇ ਹੀ ਵਧਾਈ ਦੇ ਪਾਤਰ ਨੇ, ਕਿਉਂਕਿ ਅਸੀਂ ਯੂਨੀਅਨ ਸਾਰੇ ਸ਼ਹਿਰ ਦੇ ਲਈ ਕੰਮ ਕਰਦੇ ਹਾਂ, ਸਾਰੇ ਮੁਲਾਜ਼ਮ ਸਾਰੇ ਸ਼ਹਿਰ ਲਈ ਕੰਮ ਕਰਦੇ ਹਾਂ ਤੇ ਸਾਰੇ ਸ਼ਹਿਰ ਦਾ ਵੀ ਧਿਆਨ ਰੱਖਦੇ ਹਾਂ। ਅਸੀਂ ਇਹ ਵੀ ਕਹਿੰਦੇ ਹਾਂ, ਕਿਸੇ ਵੀ ਸ਼ਹਿਰ ਵਾਸੀ ਨੂੰ ਕੋਈ ਜ਼ਰੂਰਤ ਹੈ, ਸਾਡੇ ਕੋਲੇ ਚੱਲ ਕੇ ਆਓ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਬਹੁਤ ਧੰਨਵਾਦ ਜੀ ਸਾਰਿਆਂ ਦਾ।